ਗੁਰੂ ਜੀ ਨਾਲੋਂ ਵਿਛੜ ਕੇ ਖਾਲਸੇ ਦੀਆਂ ਮਾਤਾਵਾਂ ਇਸ ਪਾਵਨ ਪਵਿੱਤਰ ਅਸਥਾਨ ਤੇ ਰੁਕੀਆਂ ਸਨ ਤੇ ਇੱਥੋਂ ਹੀ ਭੇਸ ਵਟਾ ਕੇ ਮਰਦਾਂ ਵਾਲੇ ਕੱਪੜੇ ਪਾ ਕੇ ਮਾਤਾਵਾਂ ਦਿੱਲੀ ਨੂੰ ਰਵਾਨਾ ਹੋਈਆਂ ਸਨ। ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਦਰਸ਼ਨ ਕਰ ਰਹੇ ਹਾਂ। ਬਹੁਤ ਹੀ ਘੱਟ ਸੰਗਤਾਂ ਨੇ ਇਸ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਕੀਤੇ ਹੋਣਗੇ। ਆਓ ਤੁਹਾਨੂੰ ਵੀ ਨਾਲ ਨਾਲ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਪੁਰਾਣੀ ਇਮਾਰਤ ਹੈ। ਜਿਸ ਕਮਰੇ ਵਿੱਚ ਮਾਤਾਵਾਂ ਨੇ ਰਾਤ ਕੱਟੀ ਸੀ, ਉਹ ਕਮਰਾ ਵੀ ਉਸੇ ਤਰ੍ਹਾਂ ਹੀ ਸਾਂਭ ਕੇ ਰੱਖਿਆ ਹੋਇਆ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਹੋਰ ਸੰਗਤਾਂ ਵੀ ਇਸ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਆਪ ਜੀ ਨੂੰ ਦਰਸ਼ਨ ਕਰਾ ਰਹੇ ਹਾਂ ਗੁਰਦੁਆਰਾ ਗੁਰੂ ਕੇ ਮਹਿਲ। ਰੋਪੜ ਸ਼ਹਿਰ ਵਿੱਚ ਇਹ ਗੁਰਦੁਆਰਾ ਸਾਹਿਬ ਹੈ। ਜੇ ਤੁਸੀਂ ਵੀ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਣਾ ਹੋਵੇ ਤਾਂ ਗਲੀਆਂ ਦੇ ਵਿੱਚੋਂ ਆਉਣਾ ਪੈਂਦਾ ਹੈ। ਮੁਹੱਲੇ ਦਾ ਨਾਮ ਹੈ ਉੱਚਾ ਖੈੜਾ। ਗੱਡੀ ਅਸੀਂ ਬਹੁਤ ਦੂਰ ਖੜ੍ਹੀ ਕਰਕੇ ਆਏ ਹਾਂ, ਤੁਰ ਕੇ ਇਸ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਕਰਨ ਵਾਸਤੇ ਪਹੁੰਚੇ ਹਾਂ। ਇਸੇ ਹੀ ਘਰ ਵਿੱਚ ਧੰਨ ਮਾਤਾ ਸੁੰਦਰ ਕੌਰ ਜੀ ਅਤੇ ਧੰਨ ਮਾਤਾ ਸਾਹਿਬ ਕੌਰ ਜੀ ਜਿਸ ਵੇਲੇ ਸਰਸਾ ਨਦੀ ਦੇ ਕਿਨਾਰੇ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲੋਂ ਵਿਛੜ ਗਏ ਸਨ ਤੇ ਇਸ ਘਰ ਵਿੱਚ ਆ ਕੇ ਮਾਤਾਵਾਂ ਨੇ ਇੱਕ ਰਾਤ ਕੱਟੀ ਸੀ। ਆਪ ਜੀ ਸਾਹਮਣੇ ਦਰਸ਼ਨ ਕਰ ਰਹੇ ਹੋ, ਉਸੇ ਤਰ੍ਹਾਂ ਹੀ ਇਸ ਘਰ ਨੂੰ ਸਾਂਭ ਕੇ ਰੱਖਿਆ ਗਿਆ ਹੈ। ਆਓ ਤੁਹਾਨੂੰ ਅੰਦਰੋਂ ਵੀ ਘਰ ਦੇ ਦਰਸ਼ਨ ਕਰਾਨੇ ਹਾਂ। ਵੇਖੋ, ਨਾਨਕਸ਼ਾਹੀ ਇੱਟਾਂ ਲੱਗੀਆਂ ਹੋਈਆਂ, ਇਹ ਪੌੜੀਆਂ ਜਾ ਰਹੀਆਂ ਜੀ ਉੱਤੇ ਚੁਬਾਰੇ ਤੇ। ਤੇ ਉਸ ਕਮਰੇ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜਿੱਥੇ ਮਾਤਾਵਾਂ ਨੇ ਇੱਕ ਰਾਤ ਕੱਟੀ ਸੀ। ਚੁਬਾਰੇ ਦੇ ਹੇਠਾਂ ਗ੍ਰੰਥੀ ਸਿੰਘ ਦਾ ਪਰਿਵਾਰ ਰਹਿੰਦਾ ਹੈ। ਇਹ ਜੋ ਪੌੜੀਆਂ ਤੋਂ ਅਸੀਂ ਹੋ ਕੇ ਆਏ ਹਾਂ, ਇਹ ਪੌੜੀਆਂ ਦੁਬਾਰਾ ਬਣਾਈਆਂ ਗਈਆਂ ਹਨ। ਪੁਰਾਤਨ ਪੌੜੀਆਂ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ, ਜਿਨ੍ਹਾਂ ਪੌੜੀਆਂ ਤੋਂ ਚੜ੍ਹ ਕੇ ਧੰਨ ਮਾਤਾ ਸੁੰਦਰ ਕੌਰ ਜੀ ਅਤੇ ਧੰਨ ਮਾਤਾ ਸਾਹਿਬ ਕੌਰ ਜੀ ਇਸ ਚੁਬਾਰੇ ਤੇ ਆਏ ਸਨ। ਤੇ ਸੰਗਤ ਜੀ, ਵੀਡੀਓ ਦੇ ਨਾਲ ਤੁਸੀਂ ਬਣੇ ਰਹੋ। ਆਓ ਤੁਹਾਨੂੰ ਉਸ ਕਮਰੇ ਦੇ ਦਰਸ਼ਨ ਕਰਾਈਏ ਜਿਸ ਕਮਰੇ ਵਿੱਚ ਮਾਤਾਵਾਂ ਨੇ ਇੱਕ ਰਾਤ ਆਰਾਮ ਕੀਤਾ। ਆਪ ਜੀ ਸਾਹਮਣੇ ਦਰਸ਼ਨ ਕਰ ਰਹੇ ਹੋ, ਇਹ ਉਹੀ ਕਮਰਾ ਹੈ ਜਿਸ ਕਮਰੇ ਵਿੱਚ ਮਾਤਾਵਾਂ ਨੇ ਇੱਕ ਰਾਤ ਕੱਟੀ ਸੀ। ਸਾਹਮਣੇ ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੈ। ਆਪ ਜੀ ਸਤਿਗੁਰੂ ਜੀ ਦੇ ਦਰਸ਼ਨ ਕਰ ਰਹੇ ਹੋ, ਨਾਲ ਹੀ ਉਸ ਕਮਰੇ ਦੇ ਦਰਸ਼ਨ ਕਰ ਰਹੇ ਹੋ। ਵੇਖੋ, ਪੁਰਾਣੀ ਇਮਾਰਤ ਨੂੰ ਸਾਂਭ ਕੇ ਰੱਖਿਆ ਗਿਆ ਹੈ। ਆਓ ਨਾਲ ਨਾਲ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਤੇ ਨਾਲ ਹੀ ਆਪਾਂ ਇੱਥੋਂ ਦੇ ਗ੍ਰੰਥੀ ਸਾਹਿਬ ਕੋਲੋਂ ਇਤਿਹਾਸ ਸਰਵਣ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਸ ਅਸਥਾਨ ਦੇ ਆਪਾਂ ਦਰਸ਼ਨ ਕਰ ਰਹੇ ਹਾਂ, ਇਹ ਸਥਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਰਿਵਾਰ ਦੇ ਨਾਲ ਸੰਬੰਧਿਤ ਹੈ।
ਜਿਸ ਵੇਲੇ 1704 ਈਸਵੀ ਦੇ ਵਿੱਚ ਸਰਸਾ ਨਦੀ ਦੇ ਕਿਨਾਰੇ ਗੁਰੂ ਪਰਿਵਾਰ ਦਾ ਤੇ ਗੁਰੂ ਸਿੰਘਾਂ ਦਾ ਵਿਛੋੜਾ ਪਿਆ, ਉਸ ਸਮੇਂ ਗੁਰੂ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਕੁਝ ਸਿੰਘਾਂ ਦੇ ਨਾਲ ਭੱਠਾ ਸਾਹਿਬ, ਬ੍ਰਾਹਮਣ ਮਾਜਰਾ, ਬੂਰ ਮਾਜਰਾ ਪਿੰਡਾਂ ਤੋਂ ਹੁੰਦੇ ਹੋਏ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਜਾ ਬਿਰਾਜੇ। ਤੇ ਦੂਜਾ ਹਿੱਸਾ ਦਾਦੀ ਮਾਂ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹਨਾਂ ਤੋਂ ਸਰਸਾ ਨਦੀ ਪਾਰ ਨਹੀਂ ਹੋਈ। ਉਹ ਨਦੀ ਦੇ ਕਿਨਾਰੇ ਕਿਨਾਰੇ ਚਲਦੇ ਚਲਦੇ ਲਹਿੰਦੇ ਵੱਲ ਚੱਕ ਢੇਰਾ ਪਿੰਡਾਂ ਦੇ ਕੋਲ ਕੁੰਮਾ ਮਾਸ਼ਕੀ, ਜੋ ਕਿ ਬੇੜੀ ਦਾ ਮਲਾਹ ਸੀ, ਉਸ ਦੀ ਛੰਨ ਦੇ ਵਿੱਚ ਜਾ ਬਿਰਾਜੇ ਸੱਤ ਪੋਹ ਦੀ ਰਾਤ। ਤੇ ਉਹੀ ਸੱਤ ਪੋਹ ਦੀ ਰਾਤ ਸਰਸਾ ਤੋਂ ਵਿਛੜ ਕੇ ਜੋ ਪਹਿਲੀ ਰਾਤ ਸੀ, ਖਾਲਸੇ ਦੀਆਂ ਮਾਤਾਵਾਂ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਤਿੰਨ ਸਿੰਘ ਭਾਈ ਮਨੀ ਸਿੰਘ ਜੀ, ਭਾਈ ਜਵਾਹਰ ਸਿੰਘ ਜੀ, ਭਾਈ ਧੰਨਾ ਸਿੰਘ ਜੀ, ਦੋ ਸੇਵਾਦਾਰਨੀਆਂ ਬੀਬੋ ਤੇ ਭਾਗੋ, ਉਹ ਸੱਤੇ ਜੀਆਂ ਨੇ ਉਹ ਸੱਤ ਪੋਹ ਦੀ ਰਾਤ, ਜੋ ਕਿ ਪਰਿਵਾਰ ਤੋਂ ਵਿਛੜ ਕੇ ਪਹਿਲੀ ਰਾਤ ਸੀ, ਰੋਪੜ ਸ਼ਹਿਰ ਦੇ ਉੱਚਾ ਖੇੜਾ ਮੁਹੱਲਾ ਖੱਤਰੀ ਅਰੋੜਾ ਪਰਿਵਾਰ ਦੇ ਘਰ ਵਿੱਚ ਗੁਜ਼ਾਰੀ। ਤੇ ਇਹ ਉਹੀ ਪੁਰਾਣਾ ਪੁਰਾਤਨ ਘਰ ਹੈ ਜਿਸ ਸਥਾਨ ਦੇ ਅਸੀਂ ਦਰਸ਼ਨ ਕਰ ਰਹੇ ਹਾਂ। ਇਹ ਉਹੀ ਕੋਠੜੀਆਂ ਹਨ ਜਿਨ੍ਹਾਂ ਦੇ ਵਿੱਚ ਖਾਲਸੇ ਦੀਆਂ ਮਾਤਾਵਾਂ ਨੇ ਪਰਿਵਾਰ ਤੋਂ ਵਿਛੜ ਕੇ ਪਹਿਲੀ ਰਾਤ, ਸੱਤ ਪੋਹ ਦੀ ਰਾਤ, ਇਸ ਕਮਰਿਆਂ ਦੇ ਵਿੱਚ, ਇਹਨਾਂ ਕੋਠੜੀਆਂ ਦੇ ਵਿੱਚ ਗੁਜ਼ਾਰੀ ਸੀ। ਸੋ ਸਾਧ ਸੰਗਤ ਜੀਓ, ਭਾਈ ਜਵਾਹਰ ਸਿੰਘ ਜੋ ਸਿੰਘ ਮਾਤਾਵਾਂ ਦੇ ਨਾਲ ਸੀ, ਉਹ ਦਿੱਲੀ ਦਾ ਰਹਿਣ ਵਾਲਾ ਸਿੰਘ ਸੀ ਤੇ ਉਸ ਸਮੇਂ ਉਸ ਦੇ ਰਿਸ਼ਤੇਦਾਰ, ਭਾਈ ਜਵਾਹਰ ਸਿੰਘ ਦੇ ਰਿਸ਼ਤੇਦਾਰ ਇਸ ਘਰ ਦੇ ਵਿੱਚ ਨਿਵਾਸ ਕਰਦੇ ਸਨ ਤੇ ਗੁਰੂ ਮਹਾਰਾਜ ਤੋਂ ਆਗਿਆ ਲੈ ਕੇ ਉਹ ਖਾਲਸੇ ਦੀਆਂ ਮਾਤਾਵਾਂ ਨੂੰ, ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ ਨੂੰ ਇਸ ਅਸਥਾਨ ਦੇ ਵਿੱਚ, ਇਸ ਘਰ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਦੇ ਘਰ ਲੈ ਕੇ ਆਇਆ। ਤੇ ਅੱਠ ਪੋਹ ਦੀ ਸਵੇਰ ਨੂੰ ਸਵਖਤੇ ਹੀ, ਮੂੰਹ ਹਨੇਰੇ ਹੀ ਮਾਤਾਵਾਂ ਨੇ, ਸੇਵਾਦਾਰਨੀਆਂ ਨੇ ਤੇ ਤਿੰਨਾਂ ਸਿੰਘਾਂ ਨੇ ਪਠਾਣਾਂ ਵਾਲੇ ਮਰਦਾਵੇਂ ਵਸਤਰ ਪਹਿਨ ਕੇ, ਭੇਸ ਵਟਾ ਕੇ ਇਸ ਅਸਥਾਨ ਤੋਂ ਚਾਲੇ ਪਾਏ ਤੇ ਅੱਗੇ ਜਾ ਕੇ ਭਾਈ ਜਵਾਹਰ ਸਿੰਘ ਦੀ ਹਵੇਲੀ ਦੇ ਵਿੱਚ ਦਿੱਲੀ ਮਹੱਲਾ ਦਿਲਵਾਲੀ ਸਿੰਘਾਂ ਭਾਈ ਜਵਾਹਰ ਸਿੰਘ ਦੀ ਹਵੇਲੀ ਵਿੱਚ ਉਤਾਰਾ ਕੀਤਾ। ਸੋ ਸਾਧ ਸੰਗਤ ਜੀ, ਇਸ ਸਥਾਨ ਦੀ ਖੋਜ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਜੀ ਖਾਲਸਾ ਕੋਲੋਂ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਆਪ ਕਿਰਪਾ ਕਰਕੇ ਇਸ ਸਥਾਨ ਦੀ ਖੋਜ ਕਰਵਾਈ। 10 ਸਾਲ ਦੀ ਮਿਹਨਤ ਮੁਸ਼ੱਕਤ ਤੋਂ ਬਾਅਦ 2007 ਤੋਂ ਲੈ ਕੇ 2017 ਤੱਕ ਇਸ ਸਥਾਨ ਦੀ ਖੋਜ ਭਾਈ ਸੁਰਿੰਦਰ ਸਿੰਘ ਜੀ ਖਾਲਸਾ ਨੇ ਕੀਤੀ ਤੇ 2017 ਦੇ ਵਿੱਚ ਇਹ ਸਥਾਨ ਸਾਹਮਣੇ ਆਇਆ। 19 ਫਰਵਰੀ 2017 ਨੂੰ ਇਸ ਸਥਾਨ ਦੇ ਉੱਤੇ ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਕੇ ਮਾਤਾਵਾਂ ਦੀ ਯਾਦਗਾਰ ਗੁਰਦੁਆਰਾ ਸਾਹਿਬ ਗੁਰੂ ਕੇ ਮਹਿਲ ਸਥਾਪਿਤ ਕਰ ਦਿੱਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਨੇ ਬਾਬਾ ਜੀ ਦੇ ਪਾਸੋਂ ਇੱਥੋਂ ਦਾ ਇਤਿਹਾਸ ਸਰਵਣ ਕੀਤਾ ਹੈ। ਜਿਸ ਵੇਲੇ ਅਸੀਂ ਇਹਨਾਂ ਪੁਰਾਤਨ ਇਮਾਰਤਾਂ ਦੇ ਦਰਸ਼ਨ ਕਰਦੇ ਹਾਂ, ਆਪਣੇ ਗੁਰੂ ਸਾਹਿਬ ਜੀ ਦਾ ਇਤਿਹਾਸ ਸੁਣਦੇ ਹਾਂ, ਸੰਗਤ ਜੀ, ਅੰਦਰੋਂ ਭੁੱਬਾਂ ਨਿਕਲ ਜਾਂਦੀਆਂ। ਸਾਡੇ ਗੁਰੂ ਸਾਹਿਬਾਂ ਨੇ ਸਾਡੀ ਖਾਤਰ ਕਿੰਨੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਤੇ ਆਪਾਂ ਕਿੱਧਰ ਨੂੰ ਜਾ ਰਹੇ ਹਾਂ। ਖੈਰ, ਆਓ ਤੁਹਾਨੂੰ ਉਹਨਾਂ ਪੁਰਾਤਨ ਪੌੜੀਆਂ ਦੇ ਦਰਸ਼ਨ ਕਰਾਉਂਦੇ ਹਾਂ। ਇਹਨਾਂ ਪੌੜੀਆਂ ਤੋਂ ਹੋ ਕੇ ਹੀ ਧੰਨ ਮਾਤਾ ਸੁੰਦਰ ਕੌਰ ਜੀ ਤੇ ਧੰਨ ਮਾਤਾ ਸਾਹਿਬ ਕੌਰ ਜੀ ਚੁਬਾਰੇ ਤੇ ਆਏ ਸਨ। ਇਹ ਪੁਰਾਤਨ ਪੌੜੀਆਂ ਉਹ ਸਮੇਂ ਦੀਆਂ ਹਨ। ਨਾਨਕਸ਼ਾਹੀ ਇੱਟਾਂ ਦੀਵਾਰਾਂ ਨੂੰ ਲੱਗੀਆਂ ਹੋਈਆਂ, ਇਹ ਪੌੜੀਆਂ ਵੀ ਉਹੀ ਪੁਰਾਤਨ ਹਨ। ਭਾਈ ਜਵਾਹਰ ਸਿੰਘ ਜੀ ਦੇ ਰਿਸ਼ਤੇਦਾਰਾਂ ਦੇ ਚਰਨਾਂ ਵਿੱਚ ਸਦਾ ਹੀ ਸਿੱਖ ਕੌਮ ਦਾ ਸਿਰ ਝੁਕਦਾ ਰਹੇਗਾ, ਜਿਨ੍ਹਾਂ ਨੇ ਸਾਡੀਆਂ ਮਾਤਾਵਾਂ ਨੂੰ ਆਪਣੇ ਘਰੇ ਇੱਕ ਰਾਤ ਰੱਖਿਆ। ਸੰਗਤ ਜੀ, ਇਹ ਸੀ ਅੱਜ ਦਾ ਵਲੌਗ। ਜੇ ਤੁਹਾਨੂੰ ਵਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਕਿੱਥੋਂ ਆਪ ਜੀ ਸਾਡੀ ਵੀਡੀਓ ਵੇਖ ਰਹੇ ਹੋ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਜੀ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਇੱਥੇ ਹੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।